ਲਓ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਵਲੌਗਿੰਗ ਕਰਨ ਲੱਗੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਅੱਜ ਸਾਡੀ ਬੀਬੀ ਚੱਲੀ ਆ ਪੇਕੇ ਪੇਕੇ ਘਰ।
ਪੇਕੇ ਘਰ।
ਲਓ ਵੀ ਬੀਬੀ ਸਾਡੀ ਟਰੈਵਲ ਹੀ ਕਰਦੀ ਰਹਿੰਦੀ ਆ ਜ਼ਿਆਦਾਤਰ। ਜੇ ਮੈਂ ਵਲੌਗ ਬਣਾਉਣ ਲੱਗ ਗਿਆ ਡੇਲੀ ਤਾਂ ਤੁਸੀਂ ਕਹਿਣਾ ਵੀ ਸਾਡੀ ਬੀਬੀ ਇੰਨਾ ਘੁੰਮਦੀ ਆ।
ਹਾਂ।
ਤੇ ਬੀਬੀ ਸਾਡੀ ਟਰੈਵਲ ਤੇ ਵੱਧ ਰਹਿੰਦੀ ਆ, ਕਦੇ ਇੱਥੇ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ। ਤੇ ਹੁਣ ਚੱਲਦੀ ਆ ਤੇ ਬੀਬੀ ਦੇ ਭਾਈ ਦਾ ਪੈ ਰਿਹਾ ਘਰ, ਬੀਬੀ ਚੱਲੀ ਆ ਘਰ ਦੇਖਣ।
ਹਾਂ, ਘਰ ਦੇਖਣ ਚੱਲੇ ਆ।
ਹੂੰ ਬਾਕੀ ਉੱਥੇ ਫਿਰ ਮਿਸਤਰੀ ਨੂੰ ਵੀ ਕਹਿਣਾ ਨਹੀਂ ਜਾ ਕੇ ਫਿਰ।
ਹਾਂ, ਉਹਨਾਂ ਨੂੰ ਵੀ ਕਹਿਣਾ ਵੀ ਐ ਨਹੀਂ ਐ ਕਰੋ, ਐ ਨਹੀਂ ਐ ਕਰੋ।
ਹਾਂ ਹਾਂ ਤੇ ਹੁਣ ਆਪਾਂ ਚੱਲਦੇ ਆਂ। ਲਓ ਭਾਈ ਬੀਬੀ ਸਾਡੀ ਲੈ ਕੇ ਜਾ ਰਹੀ ਆ ਨਾਲ ਬੂਟੀ, ਜੜੀ ਬੂਟੀਆਂ ਇਹ ਬਹੁਤ ਕੁਝ ਬਣਾਉਂਦੀ ਰਹਿੰਦੀ ਆ। ਤੇ ਆਹ ਲੈ ਕੇ ਜਾ ਰਹੀ ਆ ਭਾਈ ਨਾਲ।
ਚਲੋ ਘਰ ਦਾ ਦੇਖੋ ਕੀ ਲੈ ਕੇ ਜਾਂਦੀ ਹੈ।
ਹੂੰ
ਇਹ ਘਰ ਤਾਂ ਲਾਇਆ ਹੀ ਆ ਪੱਟੀ ਐਡੀ ਦੂਰ
ਹੋਰ ਚੱਲ ਫੜਾ ਦੇ। ਲੈ ਭਾਈ ਇਹ ਸਮਾਨ ਜ਼ਰੂਰੀ ਹੁੰਦਾ ਚਾਹੀਦਾ ਨਾਲ।
ਹਾਂ,
ਆ ਬੀਜ ਇਸ ਪਾ ਕੇ
ਉਸ ਨਹੀਂ ਨਾਲ ਦੇ
ਇਹ ਕਾਹਦੇ ਵੀ ਨੇ?
ਇਹ ਤਾਂ ਉਹ ਨੇ ਵਧੀਆ
ਇਹ ਇਹ ਕਰਨੇ ਤਾਂ ਇਹ ਤਾਂ ਹੋ ਜਾਣਗੇ।
ਸਦਾ ਬਹਾਰ ਦੇ।
ਅੱਛਾ ਲੈ ਭਾਈ ਆ ਵਿੱਚ ਤਾਂ ਕੀੜਾ ਫਿਰਦਾ ਮੈਂ ਕਹਿੰਦਾ ਨਹੀਂ ਕੁਛ ਹੋਰ ਹੀ ਆ। ਕੀ ਆ ਇਹ?
ਵੀ ਨੇ।
ਕਾਹਦੇ ਨੇ ਇਹ?
ਸਦਾ ਬਹਾਰ ਦੇ।
ਉਹ ਜਿਹੜੇ
ਸਦਾਬਹਾਰ। ਅੱਛਾ
ਸਦਾ
ਉਹ ਪਾਉਂਦੇ।
ਚੱਲ ਚੱਲੀਏ ਫਿਰ।
ਬਹਾਰ ਦੇ।
ਹਾਂ, ਚੱਲ।
ਚੱਲ ਵੀ ਹੁਣ ਤੁਹਾਨੂੰ ਮਿਲਦੇ ਆ।
ਲੈ ਵਾਲਾ।
ਲੈ ਭਾਈ ਬੀਬੀ ਸਾਡੀ ਹੁਣ ਲੱਗੀ ਆ ਮਿਲਣ ਤੇ ਚੱਲੀ।
ਹਾਂ ਭਾਈ, ਹੱਥ ਤੇ ਨਹੀਂ ਆਉ। ਚੰਗਾ ਚੰਗਾ ਭਾਈ।
ਠੀਕ ਆ ਚੱਲੀਏ।
ਹਾਂ।
ਚੱਲ। ਲਓ ਵੀ ਆਪਾਂ ਪਹੁੰਚ ਚੁੱਕੇ ਆ ਤੇ ਆਹ ਦੇਖੋ ਕਿੰਨਾ ਸੋਹਣਾ ਗੇਟ ਦੇ ਉੱਪਰ ਲਿਖਿਆ ਹੋਇਆ। ਲਓ ਵੀ ਦੇਖੋ ਇੱਧਰ ਵੀ ਦੋਨੋਂ ਸਾਈਡ। ਤੇ ਮੈਂ ਤੁਹਾਨੂੰ ਦੂਰੋਂ ਦੂਰੋਂ ਦਿਖਾ ਦਿੰਦਾ ਜਿਵੇਂ ਦੇਖੋ। ਤੇ ਚੱਲਦੇ ਅੰਦਰ ਆਪਾਂ ਹੁਣ।
ਲਓ ਵੀ ਆਪਾਂ ਪਹੁੰਚ ਚੁੱਕੇ ਆ ਮਾਮੇ ਉਹਨਾਂ ਕੋਲੇ, ਤੇ ਨਾਲ ਆ ਗਏ ਸਮੋਸੇ ਤੇ ਨਾਲ ਆ ਗਿਆ ਇੱਧਰ ਕੋਕ। ਤੇ ਹੁਣ ਪਹਿਲਾਂ ਆਪਾਂ ਖਾ ਲਈਏ, ਫਿਰ ਤੁਹਾਨੂੰ।
ਇਹ ਮੇਰੀ ਭੈਣ ਆ ਭਾਈ, ਆਹ ਸਮੋਸਾ ਖਾਂਦੀ ਆ, ਅਸੀਂ ਤੀਆਂ ਦੇਖਣ ਆਇਆ ਦੋਵੇਂ ਭੈਣਾਂ।
ਅੱਛਾ।
ਹਾਂ, ਦੋਵੇਂ ਭੈਣਾਂ ਤੀਆਂ ਦੇਖਣ ਆਇਆ ਭਾਈ। ਹਾਂ, ਕੁਦਰਤੀ ਆ ਗਈਆਂ।
ਅੱਛਾ।
ਹਾਂ, ਦੋਵੇਂ ਮਿਲ ਗਈਆਂ। ਨਹੀਂ ਖਾਣੀ ਕਦ ਆਉਂਦੀ ਕਦ ਨਹੀਂ।
ਹੂੰ
ਤੀਆਂ ਦੇਖਣ ਆਇਆ ਭਾਈ ਦੋਵੇਂ ਭੈਣਾਂ।
ਹੂੰ ਅੱਜ ਸੀਪ ਲੱਗ ਗਈ ਹੈ।
ਹਾਂ ਜੀ।
ਬੀਬੀ ਦੂਈ ਭੈਣ ਵੀ ਆ ਗਈ।
ਹਾਂ, ਦੋਵੇਂ ਭੈਣਾਂ ਆ ਗਈਆਂ।
ਅੱਛਾ। ਬਾਕੀ ਇੱਧਰ ਬਾਈ ਰੰਗ ਦਾ ਕੰਮ ਚੱਲਦਾ, ਉਹ ਬੜਾ ਮਾਮਾ।
ਦੋਵੇਂ ਭੈਣਾਂ ਆ ਗਈਆਂ। ਆਹ ਰੰਗ ਵਾਲਾ।
ਹੂੰ ਤੇ ਤੁਹਾਨੂੰ ਮਿਲਾਉਣੇ ਆ ਫਿਰ।
ਸਬਜ਼ੀ ਤਾਂ ਪੁੱਛਾਂ ਵੀ ਕਾਹਦੀ ਬਣਾਈਏ, ਬਣਾਉਣੀ ਗੁੱਡੀ ਨੂੰ ਪੁੱਛਾਂ ਵੀ ਆਹ ਕੱਦੂ ਬਣਾਉਣੇ ਨੇ।
ਹੈ ਕਿਹੜੇ?
ਆਹ ਫਿਰ ਤਾਂ ਹੀ ਉਹ ਕਰ ਲਾਂਗੇ ਆ ਵਿੱਚੇ ਆ ਜੂਗੇ।
ਆਹ ਕੱਦੂ ਵੱਡੇ ਹੀ ਬਹੁਤ ਨੇ ਇਹ।
ਹਾਂ, ਇਹ ਤਾਂ ਪੱਕੇ ਨੇ।
ਹੂੰ ਬਾਕੀ ਮੌਸਮ ਦੇਖੋ, ਕੁਰਸੀਆਂ ਬੜੀਆਂ ਜ਼ਬਰਦਸਤ ਨੇ ਨਾ, ਰੰਗ ਵੀ ਦੂਰ ਬੜਾ ਜ਼ਬਰਦਸਤ ਆ।
ਨਾ ਮੰਗਾ ਉਹ ਵੀਡੀਓ ਬਣ। ਹੂੰ, ਭਾਰੀ ਬਹੁਤ।
ਕੁਰਸੀਆਂ ਬੜੀਆਂ ਜ਼ਬਰਦਸਤ ਨੇ, ਤੂੰ ਰੰਗ ਵੀ ਜ਼ਬਰਦਸਤ ਆ।
ਹੂੰ
ਸਲੀਨ ਜਿਹਾ ਲੱਗਦਾ ਨਾ ਇਹ।
ਹੂੰ ਹੂੰ ਤੇਰੇ ਮਾਮਾ ਦੇ ਕੇ ਗਿਆ ਸੀ ਦੂਆ।
ਆ ਲੈ। ਸੇ ਹੂੰ
ਰੱਤਿਆ ਹੋਇਆ।
ਲੈ ਬਾਈ ਕਬੀਲਦਾਰੀ ਸਾਂਭ ਲਈ ਬੀਬੀ ਨੇ ਤਾਂ ਮਾਮੇ ਦੀ। ਹੂੰ ਲਓ ਵੀ ਇੱਧਰ ਭਾਈ ਲਾਈ ਹੋਈ ਆ ਹਰੀ ਬਾਈ, ਬੇਲਾ ਬੂਲਾ ਦੇਖੋ, ਆ ਮਿਰਚਾਂ।
ਬਸ ਉਹਦੇ
ਲਓ ਵੀ ਆ ਮਿਰਚਾਂ ਤਾਂ ਬਹੁਤ ਲੱਗੀਆਂ ਹੋਈਆਂ ਨੇ, ਮਿਰਚਾਂ ਤਾਂ ਬਹੁਤ ਲੱਗੀਆਂ ਹੋਈਆਂ ਨੇ।
ਅੱਛਾ।
ਨਹੀਂ ਆ ਸਾਰਿਆਂ ਨੂੰ ਲੱਗੀਆਂ ਨੇ ਇੱਧਰ। ਇੱਧਰ ਨਹੀਂ, ਆਹ ਆਹ ਨਹੀਂ ਹੈਗੀਆਂ ਇੱਧਰ। ਹਾਂ ਆਹ ਤੋੜੀਆਂ ਹੋਣਗੀਆਂ ਕਿ ਨਹੀਂ? ਅੱਛਾ, ਕਿੱਥੋਂ ਲਿਆਂਦੀ ਦੀ ਮਿਰਚ ਇਹ?
ਤੋੜ ਲਿਆ ਪੰਜ ਚਾਰ।
ਅੱਛਾ, ਆ ਵਿੱਚ ਵਿੱਚ ਤਾਂ ਬੂਟੇ ਭਰੇ ਪਏ ਨੇ, ਜਿਵੇਂ ਆਹ ਭਰਿਆ ਪਿਆ, ਆਹ ਭਰਿਆ ਪਿਆ, ਆ ਆਹ ਵੀ ਇੱਧਰ ਭਰਿਆ ਪਿਆ ਇਹਦਾ। ਬਾਕੀ ਆ ਬੇਲਾਂ। ਲਓ ਜੀ, ਲਓ ਭਾਈ ਕੰਮ ਜੋਰਾਂ ਤੇ ਚੱਲਦਾ। ਲਓ ਜੀ ਬੀਬੀ ਇੱਧਰ ਸਬਜ਼ੀ ਲਈ ਗੱਠੇ ਵਗੈਰਾ ਸਿੱਲ ਰਹੀ ਆ, ਤੇ ਦੂਈ ਮਾਸੀ ਉੱਧਰ ਭਾਂਡੇ ਭੂੰਡੇ ਧੋ ਰਹੀ ਆ, ਤੇ ਕੰਮ ਚੱਲਦਾ ਪੂਰਾ ਜੋਰਾਂ ਤੇ। ਤੇ ਮਾਮਾ ਨਜ਼ਾਰੇ ਨਾਲ ਪਿਆ।
ਚੱਲ ਠੀਕ ਆ, ਚੱਲਦਾ ਫਿਰ ਮੈਂ।
ਅੱਛਾ।
ਹੋਰ।
ਹਾਲੇ ਬਹਿ ਜਾ, ਹੋਰ ਹਾਲ ਨਹੀਂ ਜਾਣਾ।
ਨਹੀਂ, ਚੱਲਦੇ ਹੁਣ।
ਬਹਿ ਜਾ, ਬਹਿ ਜਾ, ਕਮਾਈ ਨਹੀਂ ਕਰਨੀ ਉੱਥੇ ਜਾ ਕੇ।
ਬਹੁਤ ਕਮਾਈ ਕਰਨੀ ਆ ਜੀ।
ਕੀ ਕਰਨੀ ਹੈ? ਕੋਈ ਨਾ, ਹੱਥ ਨੇ ਬਣਾ ਲਈ, ਹੱਥ ਨੇ ਬਣਾ ਲਈ।
ਬਹੁਤ ਕਰਨੀ। ਨਹੀਂ ਨਹੀਂ।
ਹਵਾ ਚੱਲ ਪਵੇ ਜੇ ਵੱਡੀ ਹਵਾ ਜਮੇ ਜਮਾਂ ਹੀ ਖਰਾਬ।
ਫੇਰ ਆਵਾਂਗੇ ਵਿਹਲੇ ਟਾਈਮ। ਆੜੂ ਨੂੰ ਕੀ ਹੋ ਗਿਆ? ਬਿਮਾਰੀ ਲੱਗ ਗਈ ਹੋਈ ਹੈ।
ਉਹ ਪੱਤੇ ਜਿਹੇ ਸੁੱਕ ਗਏ ਨਾ, ਆ ਧੁੱਪ ਨਾਲ ਸੁੱਕ ਗਏ ਪੱਤੇ, ਬਿਮਾਰੀ ਨਹੀਂ ਲੱਗੀ।
ਹੂੰ। ਛੇ।
ਮੈਂ ਤਾਂ ਵਿੱਚੋਂ ਫੁੱਟਿਆ ਆ।
ਹੂੰ। ਬਾਗ ਹੀ ਲਾਇਆ ਨਹੀਂ ਘਰੇ।
ਹੂੰ। ਰੋਟੀ ਨਹੀਂ ਖਾਣੀ?
ਨਹੀਂ, ਰੋਟੀ ਨਹੀਂ ਖਾਣੀ, ਸਮੋਸਾ ਜਿਹਾ ਖਾ ਲਿਆ।
ਖਾ ਲਾ, ਹੋਰ ਖਾ ਲਾ ਫਿਰ ਸਮੋਸਾ।
ਹੂੰ, ਨਾ ਬਸ।
ਪਿਆ ਹੋਊ, ਖਾ ਲਾ।
ਨਹੀਂ।
ਚੰਗਾ।